ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ ਅਸੀਂ, ਫੈਂਡੀ ਦੇ ਵਿੱਚ ਪੀਸ ਲੈ ਕੇ ਆਏ ਹਾਂ ਜੀ। ਫੈਂਡੀ ਰਹੂਗੀ ਇੱਕ ਸਪਾਰਕਲ ਵਾਲੀ ਫੈਂਡੀ ਰਹਿਣ ਵਾਲੀ ਤੇ ਪਲੇਨ ਫੈਂਡੀ ਰਹਿਣ ਵਾਲੀ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਮਕੈਸ਼ ਲੱਗੀ ਹੋਈ ਹੈ ਫੈਂਡੀ ਦੇ ਉੱਪਰ। ਪੰਜ ਮੀਟਰ ਦੀ ਕੱਟ 'ਚ ਇਹ ਵਾਲਾ ਸੂਟ ਮਿਲੂਗਾ ਰੈੱਡ ਕਲਰ ਦਾ, ਠੀਕ ਹੈ। ਸਿਰਫ ਤੁਹਾਨੂੰ ਸੌ ਰੁਪਏ ਮੀਟਰ ਦੇ ਹਿਸਾਬ ਨਾਲ ਇਹ ਵਾਲਾ ਸੂਟ ਪੈਣ ਵਾਲਾ, ਪੰਜ ਸੌ ਦਾ ਸੂਟ ਪਊਗਾ ਜੀ। ਇਹ ਸੌ ਰੁਪਏ ਮੀਟਰ ਦੇ ਹਿਸਾਬ ਨਾਲ ਇਹ ਵਾਲਾ ਸੂਟ ਪਊਗਾ ਜੀ ਪੰਜ ਸੌ ਦਾ। ਇਹ ਵਾਲੀ ਜਿਹੜੀ ਫੈਂਡੀ ਹੈ ਜੀ, ਫੈਂਡੀ ਵਾਲਾ ਸਟਾਫ ਕਈ ਤਰ੍ਹਾਂ ਦਾ ਸਟਾਫ ਹੁੰਦਾ। ਦੇਖੋ ਜੀ, ਨਕਲੀ ਵੀ ਆ ਰਿਹਾ, ਠੀਕ ਹੈ ਜੀ, ਥੋੜਾ ਜਿਹਾ ਡੁਪਲੀਕੇਟ ਵੀ ਆ ਰਿਹਾ, ਜੋ ਸਹੀ ਨਹੀਂ ਹੈਗਾ, ਓਰੀਜਨਲ ਨਹੀਂ ਹੈ। ਪਰ ਜੋ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ, ਬਿਲਕੁਲ ਪਿਓਰ ਵਾਲਾ ਸਟਾਫ ਲੈ ਕੇ ਆਏ ਜੀ। ਇਹ ਵਾਲਾ ਬਿਲਕੁਲ ਓਰੀਜਨਲ ਪਿਓਰ ਵਾਲਾ ਸਟਾਫ ਰਹੂਗਾ ਜੀ ਤੇ ਇਹਦੀ ਪ੍ਰਾਈਸ ਰਹੇਗੀ ਸੌ ਰੁਪਏ ਮੀਟਰ। ਐਦਾਂ ਦਾ ਜੋ ਸਪਾਰਕਲ ਵਾਲਾ ਹੋਊਗੀ ਫੈਂਡੀ, ਇਹ ਸੌ ਰੁਪਏ ਮੀਟਰ ਰਹੂਗੀ ਜੀ। ਪੰਜ ਮੀਟਰ ਪੰਜ ਸੌ ਦਾ ਰਹੂਗਾ, ਚਾਰ ਮੀਟਰ ਚਾਰ ਸੌ ਦਾ ਰਹੂਗਾ। ਲਓ ਜੀ, ਇਹਦੇ ਵਿੱਚ ਇੱਕ ਪਿੰਕ, ਹੌਟ ਪਿੰਕ ਕਲਰ ਆ ਗਿਆ ਜੀ, ਠੀਕ ਹੈ ਜੀ, ਇੱਕ ਇਹ ਲੈ ਸਕਦੇ ਹੋ। ਇਸ ਤੋਂ ਅੱਗੇ ਆ ਗਿਆ ਜੀ ਪਲੇਨ ਫੈਂਡੀ। ਲਓ, ਇਹ ਪਲੇਨ ਦੇ ਵਿੱਚ ਇਹ ਵੀ ਕਲਰ ਬਹੁਤ ਸੋਹਣਾ ਔਰ ਇਹ ਥੋੜਾ ਜਿਹਾ ਆਊਗਾ ਪੈਰਟ, ਜਿਹਨੂੰ ਆਪਾਂ ਥੋੜਾ ਜਿਹਾ ਮਹਿੰਦੀ ਮਸਟਰਡ ਜਿਹਾ ਕਲਰ ਕਹਿ ਦਿੰਦੇ ਆ, ਉਹ ਵਾਲਾ ਜੀ। ਪੰਜ ਮੀਟਰ ਦੀ ਕੱਟ 'ਚ ਆ, ਇਹ ਤੁਹਾਨੂੰ ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਮਿਲੂਗਾ। ਬਿਲਕੁਲ ਓਰੀਜਨਲ ਵਾਲੀ ਸੌਫਟ ਫੈਂਡੀ ਹੋਊਗੀ, ਸ਼ਾਈਨਿੰਗ ਤੋਂ ਤੁਸੀਂ ਦੇਖ ਸਕਦੇ ਹੋ। ਇਹ ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਹੋਊਗਾ ਜੀ, ਠੀਕ ਹੈ ਜੀ। ਲਓ, ਪਲੇਨ ਫੈਂਡੀ ਨੱਬੇ ਰੁਪਏ ਮੀਟਰ ਪਊਗੀ, ਜਿੰਨਾ ਮਰਜ਼ੀ ਤੁਸੀਂ ਸਟੱਫ ਲੈ ਸਕਦੇ ਹੋ, ਠੀਕ ਹੈ ਜੀ। ਇਹ ਨੱਬੇ ਰੁਪਏ ਮੀਟਰ ਪੈਣੀ ਹੈ, ਜਿੰਨਾ ਮਰਜ਼ੀ ਸਟੱਫ ਲੈ ਲਓ ਤੁਸੀਂ। ਇਹ ਵਾਲਾ ਰਹੂਗਾ ਜੀ ਫਰੋਜ਼ੀ ਕਲਰ, ਜਿੰਨਾ ਮਰਜ਼ੀ ਸਟੱਫ ਲੈ ਸਕਦੇ ਹੋ, ਸਿਰਫ ਨੱਬੇ ਰੁਪਏ ਮੀਟਰ ਪੈਣਾ ਜੀ। ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਪਊਗਾ, ਫਰੋਜ਼ੀ ਕਲਰ ਆਊਗਾ ਜੀ, ਠੀਕ ਹੈ ਜੀ। ਇਹ ਆਊਗਾ ਪੀਚ ਕਲਰ, ਇਹ ਪੰਜ ਮੀਟਰ ਦੀ ਕੱਟ 'ਚ ਰਹੂਗਾ ਜੀ, ਪੀਚ ਕਲਰ ਆਊਗਾ ਜੀ, ਠੀਕ ਹੈ ਜੀ। ਇਹ ਨੱਬੇ ਰੁਪਏ ਮੀਟਰ ਦੇ ਹਿਸਾਬ, ਇਹ ਪੰਜ ਮੀਟਰ ਦੀ ਕੱਟ ਹੈ, ਪੰਜ ਤੁਸੀਂ ਇਹ ਲੈ ਸਕਦੇ ਹੋ ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ, ਠੀਕ ਹੈ ਜੀ। ਪੰਜ ਸੌ ਦਾ ਸੂਟ ਇਹ ਵਾਲਾ ਬਣੂਗਾ ਜੀ, ਸੌ ਰੁਪਏ ਮੀਟਰ ਦੀ ਕੱਟ 'ਚ ਰਹੂਗਾ। ਲਓ ਜੀ, ਇਹ ਸੌ ਰੁਪਏ ਮੀਟਰ ਰਹੂਗਾ ਜੀ, ਇਹ ਰਹੂਗਾ ਜੀ ਨੱਬੇ ਰੁਪਏ, ਪਲੇਨ ਰਹੂਗਾ ਜੀ ਨੱਬੇ ਰੁਪਏ ਮੀਟਰ ਦੇ ਨਾਲ। ਕੋਈ ਮਰਜ਼ੀ ਕਲਰ ਲੈ ਸਕਦੇ ਹੋ, ਮਹਿੰਦੀ ਲੈ ਲਓ, ਮਹਿੰਦੀ ਬਹੁਤ ਪਿਆਰਾ ਕਲਰ ਹੈ, ਮਹਿੰਦੀ ਲੈ ਸਕਦੇ ਹੋ ਤੁਸੀਂ। ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਵਾਲਾ ਮਹਿੰਦੀ ਕਲਰ ਪੈਣਾ ਜੀ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਪੀਸ ਵੀ ਬਹੁਤ ਪਿਆਰਾ ਰੈੱਡ ਕਲਰ ਦੇ ਵਿੱਚ ਆਊਗਾ। ਇਹ ਸਿਰਫ ਤੁਹਾਨੂੰ ਸੌ ਰੁਪਏ ਮੀਟਰ ਦੇ ਹਿਸਾਬ ਨਾਲ ਪੈਣ ਵਾਲਾ ਇਹ ਮਿਲੂਗਾ। ਲਓ ਜੀ, ਇਹ ਗੋਲਡਨ ਕਲਰ ਦੇ ਵਿੱਚ ਹੈ, ਇਹ ਵੀ ਤੁਹਾਨੂੰ ਪੰਜ ਮੀਟਰ ਦੀ ਕੱਟ 'ਚ ਮਿਲੂਗਾ, ਸੌ ਰੁਪਏ ਮੀਟਰ ਦੇ ਹਿਸਾਬ ਨਾਲ ਪੈਣ ਵਾਲਾ। ਇਹ ਵਾਲਾ ਪਲੇਨ ਹੈ, ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਮਿਲੂਗਾ। ਇਹ ਪ੍ਰਾਈਜ਼ ਇਹਦੀ ਤਾਂ ਇੰਨੀ ਹੈ ਜੀ, ਬਿਲਕੁਲ ਓਰੀਜਨਲ ਵਾਲਾ ਸਟੱਫ ਹੁੰਦਾ ਜੀ ਇਹ ਵਾਲਾ। ਲਓ, ਇਹ ਆਊਗਾ ਵਾਈਨ ਪਰਪਲ ਦੇ ਕਲਰ ਵਿੱਚ, ਠੀਕ ਹੈ। ਇਹ ਵੀ ਪੰਜ ਮੀਟਰ ਦੀ ਕੱਟ 'ਚ ਮਿਲੂਗਾ, ਪੰਜ ਮੀਟਰ ਦੀ ਕੱਟ 'ਚ ਮਿਲੂਗਾ ਜੀ। ਨਾਲ ਤੁਸੀਂ ਇਹ ਸਾਡੇ ਕੋਲ ਢਾਈ ਮੀਟਰ ਦਾ ਦੁਪੱਟਾ ਵੀ ਲੈ ਸਕਦੇ ਹੋ, ਜੇਕਰ ਪਲੇਨ ਦੁਪੱਟਾ ਲੈਣਾ ਢਾਈ ਮੀਟਰ ਦਾ ਇਹ ਵੀ ਲੈ ਸਕਦੇ ਹੋ। ਵਾਈਨ ਪੀਸ ਤੇ ਦੋ ਲੈ ਸਕਦੇ ਹੋ ਪੰਜ ਪੰਜ ਮੀਟਰ ਦੀ ਕੱਟ 'ਚ। ਬਹੁਤ ਸੋਹਣਾ ਸੂਟ ਬਣਨਾ ਸਿਰਫ ਪੰਜ ਸੌ ਦਾ।
ਇਹ ਲਓ ਜੀ, ਇਹ ਲਾਈਟ ਮਹਿੰਦੀ ਕਲਰ ਦੇ ਵਿੱਚ ਆਊਗਾ, ਇਹ ਵੀ ਪੰਜ ਮੀਟਰ ਦੀ ਕੱਟ 'ਚ ਆ ਜੀ। ਠੀਕ ਹੈ ਜੀ। ਲਓ, ਇੱਕ ਇਹ ਵਾਲਾ ਪੀਸ ਦੇਖੋ, ਮਸਟਰਡ ਕਲਰ ਦੇ ਵਿੱਚ ਆਊਗਾ ਜੀ। ਇਹ ਵੀ ਪੰਜ ਮੀਟਰ ਦੀ ਕੱਟ 'ਚ ਜਾਂ ਤਿੰਨ ਮੀਟਰ ਦੀ ਕੱਟ 'ਚ ਹੋ ਸਕਦਾ ਜੀ, ਦੇਖ ਸਕ ਇਹ ਬਾਅਦ 'ਚ ਕਲੀਅਰ ਕਰ ਦਿਓ ਜਿਹਨੇ ਲੈਣਾ ਹੋਇਆ। ਇਹ ਰੈਸਟ ਕਲਰ ਆ ਜੀ, ਚਾਰ ਮੀਟਰ ਸਾਢੇ ਚਾਰ ਮੀਟਰ ਦੀ ਕੱਟ 'ਚ ਰਹੂਗਾ ਜੀ। ਇਹ ਫੇਰ ਪੀਸ ਜਿਹੜਾ ਆ ਗਿਆ, ਗੋਲਡਨ ਕਲਰ ਆ ਗਿਆ। ਠੀਕ ਹੈ ਜੀ, ਇਹ ਪਲੇਨ ਵਾਈਨ ਪੀਸ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਲਓ ਜੀ, ਇਹ ਵੀ ਚਾਰ ਮੀਟਰ ਦੀ ਕੱਟ 'ਚ ਮਿਲੂਗਾ ਤੁਹਾਨੂੰ। ਤੇ ਇਹ ਵਾਲਾ ਜਿਹੜੇ ਪੀਸ ਹੈ, ਇਹ ਤਿੰਨ ਤਿੰਨ ਮੀਟਰ ਦੀ ਕੱਟ 'ਚ ਰਹਿਣ ਵਾਲੇ ਆ, ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਮਿਲਣੇ, ਤਿੰਨ ਤਿੰਨ ਮੀਟਰ ਦੀ ਕੱਟ 'ਚ ਰਹਿਣਗੇ ਜੀ। ਬਲੈਕ ਫੈਂਡੀ ਲੈ ਸਕਦੇ ਹੋ, ਬਲੈਕ ਵੀ ਲੈ ਸਕਦੇ ਹੋ। ਠੀਕ ਹੈ ਜੀ, ਇਹ ਵੀ ਚਾਰ ਸਾਢੇ ਚਾਰ ਮੀਟਰ ਤੱਕ ਜਾਂ ਪੰਜ ਮੀਟਰ ਤੱਕ ਹੋ ਸਕਦਾ ਜੀ। ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇਸ ਤੋਂ ਅੱਗੇ ਆਊਗਾ ਮਹਿਰੂਨ। ਮਹਿਰੂਨ ਕਾਫੀ ਕਾਫੀ ਫੇ ਹੁੰਦਾ ਵੀ ਕਾਫੀ ਭੈਣਾਂ ਦੀ ਮੰਗ ਹੁੰਦੀ ਹੈ ਮਹਿਰੂਨ ਕਲਰ ਦੀ। ਮਹਿਰੂਨ ਵੀ ਤੁਹਾਨੂੰ ਪਲੇਨ ਪੀਸ ਜਿੰਨਾ ਮਰਜ਼ੀ ਲੈ ਸਕਦੇ ਹੋ। ਮਹਿਰੂਨ ਸਾਡੇ ਕੋਲੋਂ ਕਾਫੀ ਸਟਾਕ ਹੈ ਜੀ ਮਹਿਰੂਨ ਦਾ। ਪੰਜ ਮੀਟਰ ਦੀ ਕੱਟ 'ਚ ਲੈ ਲਓ, ਚਾਰ ਮੀਟਰ ਲੈ ਲਓ, ਜਿੰਨਾ ਮਰਜ਼ੀ ਲੈ ਲਓ ਜੀ। ਠੀਕ ਹੈ, ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਵਾਲੇ ਪੀਸ ਪੈਣ ਵਾਲੇ ਆ ਜੀ। ਇਸ ਤੋਂ ਅੱਗੇ ਆਊਗਾ ਜੀ, ਲਓ, ਇਹ ਰੈੱਡ ਕਲਰ ਦਾ ਆਊਗਾ ਜੀ। ਠੀਕ ਹੈ ਜੀ, ਰੈੱਡ ਕਲਰ ਤੇ ਵੀ ਤੁਸੀਂ ਜਿੰਨਾ ਮਰਜ਼ੀ ਸਟਾਕ ਲੈ ਸਕਦੇ ਹੋ। ਇਸ ਤਰ੍ਹਾਂ ਜੀ ਸਾਡੇ ਪਲੇਨ ਪੀਸ ਫੈਂਡੀ ਦੇ। ਇਹਨਾਂ 'ਚ ਜਿਹੜਾ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।